ਦੁਨੀਆ, ਪਰਿਵਾਰ, ਰਿਸ਼ਤੇਦਾਰ ਓਨੇ ਹੀ ਵਸਦੇ ਨੇ ਜਿੰਨੇ ਸਾਡੇ ਚੇਤੇ ਦੇ ਵਿੱਚ ਨੇ। ਜਿਹੜਾ ਸਾਨੂੰ ਯਾਦ ਨਹੀਂ ਨਾ, ਪਤਾ ਨਹੀਂ, ਭਾਵੇਂ ਸੱਕਾ ਭਰਾ ਵੀ ਨਾਲ ਬੈਠਾ ਹੋਵੇ ਆਪਣੇ, ਮਾਂ ਬਾਪ ਨੇ ਦੱਸਿਆ ਨਹੀਂ ਵੀ ਇਹ ਤੇਰਾ ਭਰਾ, ਆਪਾਂ ਨੂੰ ਪਤਾ ਨਹੀਂ ਵੀ ਇਹ ਮੇਰਾ ਭਰਾ। ਸੱਕਾ ਭਰਾ ਵੀ ਨਾਲ ਬੈਠਾ ਹੋਵੇ, ਜੇ ਸਾਡੇ ਚੇਤੇ ਦੇ ਵਿੱਚ ਨਹੀਂ, ਉਹ ਸਾਡਾ ਕੁਝ ਵੀ ਨਹੀਂ ਲੱਗਦਾ। ਤੇ ਕੋਈ ਮਤਰੇਆ ਹੋਵੇ ਤੇ ਮਾਂ ਨੇ ਕਹਿ ਦਿੱਤਾ ਵੀ ਇਹ ਤੇਰਾ ਸੱਕਾ ਭਰਾ ਹੈ, ਉਹ ਮਤਰੇਆ ਵੀ ਆਪਣੇ ਨਾਲੋਂ ਵੱਧ ਕੇ ਲੱਗਦਾ। ਅਰਜਨ ਨੂੰ ਨਹੀਂ ਪਤਾ ਵੀ ਕਰਨ ਸਾਡਾ ਭਰਾ ਹੈ, ਕਰਨ ਨੂੰ ਨਹੀਂ ਪਤਾ ਅਰਜਨ ਮੇਰਾ ਭਰਾ ਹੈ, ਉਹ ਦੁਰਯੋਧਨ ਵੱਲੋਂ ਲੜੀ ਜਾਂਦਾ। ਗੱਲ ਚੇਤੇ ਦੀ ਹੈ ਸਾਰੀ, ਜਿੰਨੇ ਸਾਡੇ ਚੇਤੇ ਦੇ ਵਿੱਚ ਨੇ ਓਨੀਆਂ ਹੀ ਸਾਡੀਆਂ ਰਿਸ਼ਤੇਦਾਰੀਆਂ, ਓਨਾ ਹੀ ਸੰਸਾਰ, ਓਨਾ ਹੀ ਜੱਗ। ਆਪਣੇ ਚੇਤੇ ਵਿੱਚ ਹੈ ਮੇਰਾ ਪਿੰਡ ਭੈਣੀ ਜੱਸਾ ਹੈ, ਚੇਤੇ ਵਿੱਚ ਹੈ। ਤਾਂ ਕਿਸੇ ਅੱਡੇ ਤੇ ਰਹਿ ਜਾਈਏ, ਲੁਧਿਆਣੇ ਰਹਿ ਜਾਈਏ, ਧਨੌਲੇ ਰਹਿ ਜਾਈਏ, ਆਪਾਂ ਨੂੰ ਚੇਤੇ ਹੈ ਭੈਣੀ ਜੱਸਾ, ਉੱਥੋਂ ਵੀ ਬੱਸ ਚੜ੍ਹ ਕੇ ਆ ਜਾਵਾਂਗੇ। ਜੇ ਚੇਤੇ ਹੀ ਭੁੱਲ ਗਿਆ ਬਈ ਪਿੰਡ ਮੇਰਾ ਕਿਹੜਾ ਹੈ, ਫਿਰ ਘਰ ਤੇ ਲੱਭਣ ਜਾਂਦੇ ਆ, ਬਾਬਿਆਂ ਕੋਲ ਜਾਣਗੇ, ਸਿਆਣਿਆਂ ਕੋਲ ਜਾਣਗੇ, ਜੀ ਹਜ਼ੂਰ ਸਾਹਿਬ ਵੱਲ ਜਾਈਏ ਲੱਭਣ ਕਿ ਅੰਮ੍ਰਿਤਸਰ ਵੱਲ ਜਾਈਏ। ਉਹਦੇ ਚੇਤੇ ਦੇ ਵਿੱਚੋਂ ਨਿਕਲ ਗਿਆ ਰੱਬ। ਸਾਡੇ ਚੇਤੇ ਦੇ ਵਿੱਚੋਂ ਜਦੋਂ ਨਿਕਲ ਜਾਂਦਾ ਨਾ, ਐਦਾਂ ਫਿਰ ਆਪਾਂ ਔਝੜ ਪੈ ਜਾਂਦੇ ਹਾਂ, ਐਦਾਂ ਭਟਕਦੇ। ਸਤਿਗੁਰੂ ਕਹਿੰਦੇ ਤੇਰੇ ਵਾਸਤੇ ਕੋਠੀਆਂ ਮਾੜੀਆਂ ਨਹੀਂ, ਜ਼ਮੀਨ ਮਾੜੀ ਨਹੀਂ, ਕਾਰਾਂ ਮਾੜੀਆਂ ਨਹੀਂ, ਪੈਸਾ ਮਾੜਾ ਨਹੀਂ। ਮਾੜਾ ਕੀ ਹੈ? ਮਾੜਾ ਭਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਰੱਬ ਨੂੰ ਭੁੱਲਣਾ ਹੀ ਮਾੜਾ, ਬਾਕੀ ਕੁਛ ਵੀ ਮਾੜਾ ਨਹੀਂ। ਰੱਬ ਯਾਦ ਹੈ, ਮਹਾਰਾਜਾ ਰਣਜੀਤ ਸਿੰਘ ਆਪਣੇ ਰਾਜ ਤੇ ਬੈਠਾ, ਰੱਬ ਯਾਦ ਹੈ, ਪਰਮਾਤਮਾ ਯਾਦ ਹੈ, ਉਹਦੇ ਵਾਸਤੇ ਰਾਜ ਮਾੜਾ ਨਹੀਂ, ਚੰਗਾ ਰਾਜ। ਰੱਬ ਯਾਦ ਹੈ। ਤੇ ਜੇ ਇੱਕ ਕੁਟੀਆ ਦੇ ਵਿੱਚ ਵੀ ਬਹਿ ਕੇ, ਕੱਖਾਂ ਦੀ ਛੰਨ ਵਿੱਚ ਬਹਿ ਕੇ ਵੀ ਰੱਬ ਭੁੱਲ ਗਿਆ, ਪਿਆਰਿਓ, ਕੱਖਾਂ ਦੀ ਛਾਨੀ ਮਾਇਆ ਬਣ ਜਾਂਦੀ ਹੈ, ਉਹੀ ਮਾਇਆ ਉਹ ਨਿਬੜਦੀ। ਗੁਰੂ ਅਰਜਨ ਦੇਵ ਮਹਾਰਾਜ ਆਖਦੇ ਆ, ਭਲੀ ਸੁਹਾਵੀ ਛਪਰੀ ਜਾਂ ਮੈਂ ਗੁਣ ਗਾਏ। ਭਾਈ ਹੇਮੇ ਦੀ ਛਪਰੀ 'ਚ ਬਹਿ ਕੇ ਆਖਿਆ, ਭਲੀ ਸੁਹਾਵੀ ਛਪਰੀ ਜਾਂ ਮੈਂ ਗੁਣ ਗਾਏ। ਉਹ ਕਹਿੰਦੇ ਤੇਰੀ ਛਪਰੀ ਭਾਗਾਂ ਵਾਲੀ ਹੈ, ਜਿੱਥੇ ਬੈਠ ਕੇ ਵਾਹਿਗੁਰੂ ਦੇ ਗੁਣ ਗਾ ਰਹੇ। ਕਿਤੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਧੌਲ ਹਰ ਕਹਿੰਦੇ ਵੱਡੇ ਵੱਡੇ ਮਹਿਲਾਂ ਨੂੰ, ਉੱਚੀਆਂ ਮਾੜੀਆਂ ਨੂੰ। ਉਹ ਕਹਿੰਦੇ ਕਿਸੇ ਕੰਮ ਦੀਆਂ ਹਨ, ਕਿਸੇ ਕੰਮ ਦੀਆਂ ਨਹੀਂ, ਜਿੱਥੇ ਬਹਿ ਕੇ ਵਾਹਿਗੁਰੂ ਦਾ ਚੇਤਾ ਹੀ ਭੁੱਲ ਗਿਆ।